ਇਹਨਾਂ ਦਾ ਮਾਣ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਵੀ ਤਾਕਤ ਦੇਵੇ, ਦਿਮਾਗੀ ਹਲਚਲ ਜ਼ਿਆਦਾ ਵਧੇ ਇਹਨਾਂ ਦੀ ਅਤੇ ਕੁਛ ਨਾ ਕੁਛ ਲਿਖ ਜਾਣ। ਆਪਾਂ ਸਮਾਧ ਭਾਈ ਕੀ ਜਦੋਂ ਪੜ੍ਹਦੇ ਹੁੰਦੇ ਸੀ, ਉਦੋਂ ਤੋਂ ਉਦੋਂ ਲੋਕ ਗੀਤਾਂ ਦਾ ਜ਼ੋਰ ਹੁੰਦਾ ਸੀ। ਉਦੋਂ ਆਪਾਂ ਲੋਕ ਗੀਤ ਲਿਖੇ। ਲੋਕ ਗੀਤ ਵੀ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਛੇ ਹਜ਼ਾਰ ਗੀਤ ਲਿਖੇ।
ਬਹੁਤ ਵਧੀਆ, ਬਹੁਤ ਵਧੀਆ।
ਉਹ ਰੇਡੀਓ ਸਟੇਸ਼ਨ 'ਤੇ ਚੱਲਦੇ ਰਹੇ ਗੀਤ ਆਪਣੀ ਪੜ੍ਹਾਈ ਦੇ ਦੌਰਾਨ ਵੀ, ਰੇਡੀਓ ਸਟੇਸ਼ਨ ਜਲੰਧਰ ਤੋਂ।
ਤਾੜੀਆਂ ਵਾਲੀ ਗੱਲ ਆ।
ਫਿਰ ਅਸੀਂ ਭਰਤੀ ਹੋ ਗਏ ਅਤੇ ਉੱਥੇ ਕਲਕੱਤੇ ਇੱਕ ਬਜ਼ੁਰਗਾਂ ਨਾਲ ਮੇਲ ਹੋਇਆ। ਉਹ ਕਹਿੰਦੇ, ਇਹ ਕੀ ਬਕਵਾਸ ਕਰੀ ਜਾਂਦੇ, ਇਹ ਕੋਈ ਗੀਤ ਹੈ? ਕੋਈ ਸਾਹਿਤਕ ਗੀਤ ਲਿਖਿਆ ਕਰੋ ਯਾਰ, ਇਹਨਾਂ ਦਾ ਕੀ ਮੁੱਲ ਹੈ? ਬੜੀ ਸੱਟ ਜਿਹੀ ਵੱਜੀ, ਪਰ ਆਪਾਂ ਆਖਿਆ ਵੀ ਠੀਕ ਹੈ ਜੀ, ਦੱਸੋ ਫਿਰ ਕਿਹੋ ਜਿਹੇ ਲਿਖੀਏ? ਉਹ ਕਹਿੰਦੇ ਸਾਹਿਤ ਦੀਆਂ ਗੱਲਾਂ ਹੋਣ, ਵਿੱਚ ਸਿਆਣੀਆਂ ਗੱਲਾਂ ਹੋਣ। ਹੁਣ ਜਿਹੜਾ ਲੋਕ ਗੀਤ ਲਿਖਣ ਵਾਲਾ ਜੱਟ ਬੰਦਾ, ਉਹ ਸਾਹਿਤ ਦੀਆਂ ਰੌਂਜਾਂ ਕਿੱਥੋਂ ਭਾਲੇ ਬਈ? ਫਿਰ ਕਾਫੀ ਕੁਛ ਪੜ੍ਹਨ ਦੀ ਕੋਸ਼ਿਸ਼ ਕੀਤੀ ਅਤੇ ਹੁਣ ਆਪਣੀ ਤੁਹਾਡੀ ਮਿਹਰ ਨਾਲ ਤਿੰਨ ਕਿਤਾਬਾਂ ਸਾਹਿਤਕ ਵੀ ਆ ਗਈਆਂ। ਖੰਭ ਅੱਖਰਾਂ ਦੇ ਪਹਿਲਾ ਸੰਗ੍ਰਹਿ ਸੀ ਆਪਣਾ, ਤਿੜਕੇ ਚਾਨਣ ਦੂਜਾ ਸੀ, ਅਤੇ ਹੁਣ ਤੀਜਾ ਕਾਵਿ ਸੰਗ੍ਰਹਿ ਆਪਣਾ ਆ ਰਿਹਾ, ਕੋਈ ਕੋਈ ਪੱਤਾ ਹੱਲੇ। ਸੋ ਇਹ ਮੇਰਾ ਮਤਲਬ ਕਹਿਣ ਦਾ, ਮੈਂ ਉਲਝ ਗਿਆ ਸਾਰੀਆਂ ਗੱਲਾਂ ਵੀ ਕਿਹੜੇ ਨੂੰ ਪਹਿਲ ਦੇਈਏ। ਹੁਣ ਜੇ ਸਾਹਿਤਕ ਚੀਜ਼ਾਂ ਲਿਖਦੀਆਂ, ਮੈਨੂੰ ਤਾਂ ਪਤਾ ਨਹੀਂ ਆ, ਮੈਂ ਲਿਖੀ ਜਾਂਦਾ ਉਹੋ ਜਿਹੀਆਂ ਮਾੜੀਆਂ ਵਿੱਚ ਚੰਗੀਆਂ ਜਿਹੀਆਂ ਲਿਖੀਏ, ਤੁਹਾਨੂੰ ਪਸੰਦ ਆਉਣਗੀਆਂ ਕਿ ਨਹੀਂ। ਤੇ ਮੈਂ ਇੱਕ ਛੋਟਾ ਜਿਹਾ ਗੀਤ ਆ ਉਹਦੇ ਸਾਹਮਣੇ ਕੋਸ਼ਿਸ਼ ਕੀਤੀ ਹੈ ਲਿਖਣ ਦੀ ਵੀ ਹੋਰ ਸਟਾਈਲ ਨਾਲ ਲਿਖਿਆ ਜਾਵੇ। ਆਪਣੀ ਜਿਹੜੀ ਅਕਲ ਹੁੰਦੀ ਹੈ, ਉਹਨੂੰ ਸੁਚੱਜਾ ਵਰਤਿਆ ਜਾਵੇ ਤਾਂ ਇਹ ਵਧੀਆ ਗੱਲ ਹੁੰਦੀ ਹੈ। ਜੇ ਅਕਲ ਨੂੰ ਖਾਹ ਮਖਾਹ ਦੇ ਵਿੱਚ ਰੋਲ ਦਈਏ ਤਾਂ ਉਹ ਫਿਰ ਖਾਹ ਮਖਾਹ ਹੀ ਜ਼ਿੰਦਗੀ ਬਣ ਜਾਂਦੀ ਹੈ ਬੰਦੇ ਦੀ। ਆਪਾਂ ਚੰਗੀਆਂ ਚੀਜ਼ਾਂ ਦੀ ਸਲੋਤਾ ਕਰਨ ਦੀ ਆਦਤ ਪਾਉਣੀ ਚਾਹੀਦੀ ਹੈ ਆਪਾਂ ਨੂੰ। ਮੈਂ ਇੱਕ ਬਹੁਤ ਹੀ ਵਧੀਆ ਫੁੱਲ ਦੇਖਿਆ, ਮੈਂ ਆਖਿਆ ਚਲੋ ਅੱਜ ਇੱਥੇ ਹੀ ਦਿਮਾਗ ਘਸਾਈਏ ਥੋੜ੍ਹਾ ਜਿਹਾ, ਕੁਛ ਬਣਦਾ ਕਿ ਨਹੀਂ। ਫੁੱਲ 'ਤੇ ਹੁਣ ਬੰਦਾ ਕਿੰਨਾ ਕੁਛ ਲਿਖ ਲੂਗਾ। ਮੈਂ ਲਿਖਣ ਦੀ ਕੋਸ਼ਿਸ਼ ਕੀਤੀ ਹੈ ਅਤੇ ਉਹ ਤੁਹਾਡੇ ਅਰਜ਼ ਹੈ ਜੀ। ਵਾਹ। ਫੁੱਲਾ ਵੇ ਜੀ, ਫੁੱਲਾ ਵੇ ਜੀ, ਜੀਵੇ ਦੋ ਦਿਨ, ਜੀਵੇ ਦੋ ਦਿਨ, ਜੀਵੇ ਦੋ ਦਿਨ ਹੋਰ।
ਜੀਵੇ ਦੋ ਦਿਨ ਹੋਰ। ਫੁੱਲਾ ਵੇ ਜੀ, ਫੁੱਲਾ ਵੇ ਜੀ, ਜੀਵੇ ਦੋ ਦਿਨ, ਜੀਵੇ ਦੋ ਦਿਨ, ਜੀਵੇ ਦੋ ਦਿਨ ਹੋਰ, ਜੀਵੇ ਦੋ ਦਿਨ ਹੋਰ। ਫੁੱਲਾ ਤੂੰ ਮੇਰੇ ਮਨ ਨਾਲ ਹੱਸਿਆ, ਫੁੱਲਾ ਤੂੰ ਮੇਰੇ ਮਨ ਨਾਲ ਹੱਸਿਆ, ਦਿਲ ਦਾ ਵਾਸੀ ਤੂੰ ਦਿਲ ਵਿੱਚ ਵਸਿਆ ਵੇ, ਦਿਲ ਵਿੱਚ ਵਸਿਆ। ਫੁੱਲਾ ਵੇ ਜੀ, ਫੁੱਲਾ ਵੇ ਜੀ, ਜੀਵੇ ਦੋ ਦਿਨ, ਜੀਵੇ ਦੋ ਦਿਨ, ਜੀਵੇ ਦੋ ਦਿਨ ਹੋਰ। ਫੁੱਲਾ ਵੇ ਦੁਨੀਆ ਮੈਕੋਂ ਮੰਗਦੀ, ਫੁੱਲਾ ਵੇ ਦੁਨੀਆ ਮੈਕੋਂ ਮੰਗਦੀ, ਕੀਮਤ ਭਾਰੀ ਤੇਰੇ ਅੰਗ ਅੰਗ ਦੀ ਵੇ, ਇੱਕ ਇੱਕ ਅੰਗ ਦੀ। ਫੁੱਲਾ ਵੇ ਜੀ, ਜੀਵੇ ਦੋ ਦਿਨ, ਜੀਵੇ ਦੋ ਦਿਨ, ਜੀਵੇ ਦੋ ਦਿਨ ਹੋਰ। ਤੇਰੇ ਬਾਝੋਂ ਮਹਿਕ ਨ ਰਹਿਣੀ, ਤੇਰੇ ਬਾਝੋਂ ਮਹਿਕ ਨ ਰਹਿਣੀ, ਕਿੱਥੇ ਕਰੇਗੀ ਤਿਤਲੀ ਬਹਿਣੀ ਵੇ, ਤਿਤਲੀ ਬਹਿਣੀ। ਫੁੱਲਾ ਵੇ ਜੀ, ਜੀਵੇ ਦੋ ਦਿਨ, ਜੀਵੇ ਦੋ ਦਿਨ, ਜੀਵੇ ਦੋ ਦਿਨ ਹੋਰ। ਸ਼ਹਿਰਾਂ ਨੂੰ ਦੇਵੇਂ ਤੂੰ ਬਿਰਵਾਨੀ, ਸ਼ਹਿਰ ਵੀ ਲਿਖਦੇ ਤੇਰੀ ਕਹਾਣੀ ਵੇ, ਤੇਰੀ ਕਹਾਣੀ। ਫੁੱਲਾ ਵੇ ਜੀ, ਜੀਵੇ ਦੋ ਦਿਨ, ਜੀਵੇ ਦੋ ਦਿਨ, ਜੀਵੇ ਦੋ ਦਿਨ ਹੋਰ। ਖਿੜ ਖਿੜ ਵੇਖੇ ਤੂੰ ਰਾਈਆਂ ਵੱਲ ਨੂੰ, ਸਦਾ ਸੁਣਾਵੇਂ ਰੰਗਾਂ ਦੀ ਗੱਲ ਨੂੰ ਵੇ, ਰੰਗਾਂ ਦੀ ਗੱਲ ਨੂੰ। ਫੁੱਲਾ ਵੇ ਜੀ, ਜੀਵੇ ਦੋ ਦਿਨ, ਜੀਵੇ ਦੋ ਦਿਨ, ਜੀਵੇ ਦੋ ਦਿਨ ਹੋਰ। ਦੁਨੀਆ ਤਾਂ ਕਲਾਵਾ ਭਰ ਲੈ, ਇਸ ਨੂੰ ਆਪਣੇ ਵਰਗੀ ਕਰ ਲਵੇ, ਵਰਗੀ ਕਰ ਲੈ। ਫੁੱਲਾ ਵੇ ਜੀ, ਫੁੱਲਾ ਵੇ ਜੀ, ਜੀਵੇ ਦੋ ਦਿਨ, ਜੀਵੇ ਦੋ ਦਿਨ, ਜੀਵੇ ਦੋ ਦਿਨ ਹੋਰ। ਲੰਬ ਵਾਲੀ ਨੂੰ ਪਿਆਰ ਸਿਖਾਵੇ, ਰੁਕ ਫੁੱਲਾ ਤੂੰ ਹਾਲੇ ਨਾ ਜਾਵੇ, ਰੁਕ ਫੁੱਲਾ ਤੂੰ ਹਾਲੇ ਨਾ ਜਾਵੇ, ਹਾਲੇ ਨਾ ਜਾਵੇ। ਫੁੱਲਾ ਵੇ ਜੀ, ਫੁੱਲਾ ਵੇ ਜੀ, ਜੀਵੇ ਦੋ ਦਿਨ, ਜੀਵੇ ਦੋ ਦਿਨ, ਜੀਵੇ ਦੋ ਦਿਨ ਹੋਰ, ਜੀਵੇ ਦੋ ਦਿਨ ਹੋਰ। ਧੰਨਵਾਦ ਜੀ।
ਵਾਹ ਜੀ ਵਾਹ।